ਇੱਕ ਛੋਟੀ ਜਿਹੀ ਸਾਖੀ ਮੈਂ ਤੁਹਾਡੇ ਸਮਕਸ਼ ਰੱਖਣੀ, ਇਤਿਹਾਸ ਵਿੱਚੋਂ ਤੁਸੀਂ ਸੁਣਦੇ ਰਹਿੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖਬਰਾਂ ਦਿੱਲੀ ਦਰਬਾਰ ਵਿੱਚ ਪਹੁੰਚਦੀਆਂ ਰਹੀਆਂ ਕਿ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿੱਚ ਸਿੱਖਾਂ ਨੂੰ ਖੰਡੇ ਵਾਟੇ ਦੀ ਪੌਲ ਛਕਾ ਦਿੱਤੀ ਹੈ, ਸਭ ਨੂੰ ਕਿਰਪਾਨਾਂ ਪਾ ਦਿੱਤੀਆਂ ਨੇ। ਜਿਹੜੇ ਡਰਦੇ ਕਰਦ ਚੁੱਕਣ ਤੋਂ ਡਰਦੇ ਸੀ, ਜਿਨ੍ਹਾਂ ਨੇ ਕਦੇ ਚੂਹਾ ਨਹੀਂ ਸੀ ਮਾਰਿਆ, ਉਹ ਬੰਦੇ ਦੁਸ਼ਮਣ ਨਾਲ ਲੜਨ ਵਾਸਤੇ ਤਿਆਰ ਹੋ ਗਏ। ਜਿਹੜੇ ਕਹਿੰਦੇ ਸਨ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਨੰਗੀ ਕਰਦ ਕਬੂ ਨਹੀਂ ਪਕੜੀ, ਮਹਾਰਾਜ ਅਸੀਂ ਤਾਂ ਕਦੇ ਚਾਕੂ ਨਹੀਂ ਚੁੱਕਿਆ, ਤੁਸੀਂ ਤਲਵਾਰਾਂ ਫੜਾ ਦਿੱਤੀਆਂ ਐਡੀਆਂ ਐਡੀਆਂ। ਚਿੜੀ ਉਡੇ ਤੋਂ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਮਾੜੇ ਜਿਹੇ ਖੜਾਕੇ ਤੋਂ ਅਸੀਂ ਡਰ ਜਾਂਦੇ ਸੀ, ਤੁਸੀਂ ਧੌਂਸੇ ਨਗਾਰੇ ਵਜਾ ਦਿੱਤੇ। ਪਾਤਸ਼ਾਹ ਇੰਨਾ ਵੱਡਾ ਬਲ ਕਾਹਦੇ ਨਾਲ ਭਰ ਦਿੱਤਾ ਗੁਰੂ ਨੇ? ਅੰਮ੍ਰਿਤ ਛਕਾ ਕੇ। ਰਣਜੀਤ ਨਗਾਰੇ ਤੋਂ ਇੱਕ ਜੰਗ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਪਹਾੜੀ ਕਹਿੰਦੇ ਨੇ ਨਗਾਰਾ ਨਹੀਂ ਵਜਾਉਣਾ, ਪਾਤਸ਼ਾਹ ਕਹਿੰਦੇ ਨੇ ਨਗਾਰਾ ਵੱਜੇਗਾ। ਪਤਾ ਕਿਉਂ? ਨਗਾਰਾ ਜਿਹੜਾ ਉਹ ਤੁਹਾਡੇ ਅੰਦਰ ਜੋਸ਼ ਪੈਦਾ ਕਰਦਾ ਹੈ, ਤਾਕਤ ਪੈਦਾ ਕਰਦਾ ਹੈ। ਹਰ ਗੁਰਦੁਆਰੇ ਵਿੱਚ ਨਗਾਰਾ ਹੋਣਾ ਚਾਹੀਦਾ ਹੈ। ਇਹ ਸਾਧ ਸੰਗਤ ਗੁਰੂ ਘਰ ਦੀ ਸਿਧਾਂਤਕ ਮਰਿਆਦਾ ਹੈ, ਨਗਾਰਾ ਹੋਣਾ ਚਾਹੀਦਾ ਹੈ। ਪਤਾ ਕਿਉਂ? ਆ ਤੁਸੀਂ ਵੇਖੋਗੇ ਜਦੋਂ ਅਰਦਾਸ ਹੋਣੀ, ਜੇ ਨਗਾਰਾ ਵੱਜੇ ਇੱਕ ਵਾਰ ਤਾਂ ਕੋਲ ਖੜਾ ਬੰਦਾ ਕੰਬ ਜਾਂਦਾ ਨਾ। ਰੋਜ਼ ਨਗਾਰੇ ਦੀ ਚੋਭ ਤੁਹਾਡੇ ਦਿਲ ਨੂੰ ਮਜ਼ਬੂਤ ਕਰਦੀ ਹੈ। ਹੁਣ ਤਾਂ ਸਾਧ ਸੰਗਤ ਗੁਰਦੁਆਰਿਆਂ ਦੇ ਨਗਾਰੇ ਨਹੀਂ ਰਹੇ। ਇੱਕ ਕੰਮ ਜ਼ਰੂਰ ਹੈ, ਆ ਤੁਹਾਡੇ ਡੀਜਿਆਂ ਦੀ ਧਮਕ ਬਹੁਤ ਪੈਂਦੀ ਹੈ। ਨਗਾਰਿਆਂ ਵਾਲੀਆਂ ਧਮਕਾਂ ਛੱਡਦੀਆਂ ਲੋਕਾਂ ਨੇ, ਡੀਜੇ ਵਾਲੀ ਚੱਲਦੀ ਹੈ। ਕਿਸੇ ਦੇ ਪੈਲਸ 'ਚ ਜਾਓ, ਬਜ਼ੁਰਗ ਬੰਦਾ ਜਦੇ ਵਿਚਾਰਾ ਬਾਹਰ ਆ ਜਾਂਦਾ ਵੀ ਤੇ ਯਾਰ ਐਡੀ ਧਮਕ ਪਾਈ ਹੋਈ ਹੈ ਮੇਰਾ ਰੌਲਾ ਖੜ। ਕਿਸੇ ਦੇ ਘਰ ਜਾਗੋ ਹੋਵੇ, ਐਡੀ ਧਮਕ ਲਾਉਂਦੇ, ਬਾਰਾਂ ਵਜੇ ਤੱਕ ਤੁਹਾਡੀਆਂ ਖਿੜਕੀਆਂ ਵੱਜੀ ਜਾਂਦੀਆਂ, ਦਰਵਾਜ਼ੇ। ਅੱਛਾ, ਜੇ ਕੀਰਤਨ ਦਰਬਾਰ ਹੋ ਰਿਹਾ ਹੋਵੇ ਫਿਰ ਲੋਕੀ ਪਤਾ ਕੀ ਕਹਿੰਦੇ, ਬੱਚਿਆਂ ਦੇ ਪੇਪਰ ਆ ਜੀ, ਗੁਰਦੁਆਰੇ ਵਾਲੇ ਸਪੀਕਰ ਹੀ ਨਹੀਂ ਬੰਦ ਕਰਦੇ। ਜਦੋਂ ਜਾਗੋ ਹੁੰਦੀ ਬਾਰਾਂ ਇੱਕ ਵਜੇ ਤੱਕ ਡੀਜੇ ਸ਼ਰਾਬ ਵਾਲੇ ਬੰਦ ਨਹੀਂ ਕਰਨ ਦਿੰਦੇ। ਉਹ ਤਾਂ ਬੱਚਿਆਂ ਦੇ ਪੇਪਰ ਨਹੀਂ ਹੈ, ਉਹ ਤਾਂ ਕਿਸੇ ਬੱਚੇ ਨੇ ਪੜ੍ਹਨਾ ਨਹੀਂ ਹੈ। ਜਿਹੜੀ ਚੀਜ਼ ਨਾਲ ਮਜ਼ਬੂਤ ਹੋਣਾ ਮਨ, ਉਧਰ ਤੁਰ ਹੀ ਨਹੀਂ ਰਹੇ ਆਪਾਂ, ਦੂਜੇ ਪਾਸੇ ਤੁਰ। ਖੈਰ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਗਾਰਾ ਵਜਾਇਆ, ਨਗਾਰੇ ਤੋਂ ਇੱਕ ਜੰਗ ਵੀ ਹੋਈ, ਰਣਜੀਤ ਨਗਾਰਾ ਪਾਤਸ਼ਾਹ ਨੇ ਕਾਇਮ ਕੀਤਾ। ਅਖੀਰ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਿਕਾਇਤ ਕੀਤੀ ਦਿੱਲੀ ਦਰਬਾਰ ਵਿੱਚ। ਇਹ ਯਾਦ ਰੱਖਿਓ, ਸ਼ੁਰੂ ਤੋਂ ਦੋ ਧਰਮਾਂ ਦੇ ਲੋਕ, ਮਜ਼ਹਬਾਂ ਦੇ ਲੋਕ ਸ਼ਿਕਾਇਤੀ ਰਹੇ ਗੁਰੂ ਦੇ।
ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਭ ਤੋਂ ਪਹਿਲੀ ਸ਼ਿਕਾਇਤ ਸੁਲਤਾਨਪੁਰ ਲੋਧੀ ਨਵਾਬ ਦੌਲਤ ਖਾਨ ਲੋਧੀ ਕੋਲ ਕੀਤੀ ਨਾ ਕਿ ਗੁਰੂ ਨਾਨਕ ਸਾਹਿਬ ਨਵੀਂ ਸੱਦ ਦੇ ਰਹੇ ਨੇ, ਨਾ ਹਮ ਹਿੰਦੂ ਨਾ ਮੁਸਲਮਾਨ। ਉਦੋਂ ਦੋ ਬੰਦੇ ਸ਼ਿਕਾਇਤੀ ਹੋਏ, ਕਾਜੀ ਵੀ ਸ਼ਿਕਾਇਤ ਕਰ ਰਿਹਾ ਹੈ, ਪੰਡਤ ਵੀ ਸ਼ਿਕਾਇਤ ਕਰ ਰਿਹਾ ਕਿ ਦੇਖੋ ਜੀ ਉਹ ਤਾਂ ਕਹਿੰਦਾ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ। ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਵੇਲੇ ਵੀ ਦੋ ਬੰਦੇ ਮੌਜੂਦ ਨੇ, ਬ੍ਰਾਹਮਣ ਵੀ ਸ਼ਿਕਾਇਤ ਕਰ ਰਹੇ ਹੈ, ਕਾਜੀ ਵੀ ਸ਼ਿਕਾਇਤੀ ਹੋਏ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ ਵੀ ਦੋ ਸ਼ਿਕਾਇਤੀ ਨੇ, ਮੁਰਤਜ਼ਾ ਖਾਨ ਵੀ ਜਹਾਂਗੀਰ ਦੇ ਸਾਹਮਣੇ ਸ਼ਿਕਾਇਤੀ ਹੈ, ਹਿੰਦੂਆਂ ਵੱਲੋਂ ਦੀਵਾਨ ਚੰਦੂ ਵੀ ਸ਼ਿਕਾਇਤੀ ਹੈ, ਉਹ ਵੀ ਗੁਰੂ ਦੀ ਸ਼ਿਕਾਇਤ ਕਰ ਰਿਹਾ। ਔਰ ਸਾਧ ਸੰਗਤ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸਾਹਿਬਜ਼ਾਦਿਆਂ ਦੀ ਕਚਹਿਰੀ ਵਿੱਚ ਪੇਸ਼ੀ ਪੈਂਦੀ ਹੈ ਸਰਹੰਦ ਦੀ ਧਰਤੀ ਤੇ, ਉਦੋਂ ਵੀ ਦੋ ਬੰਦੇ ਦੋਵਾਂ ਪੱਖ ਤੋਂ ਸ਼ਿਕਾਇਤੀ ਖੜੇ ਨੇ। ਇੱਕ ਪਾਸੇ ਕਾਜੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਵਿਰੁੱਧ ਭੁਗਤ ਰਿਹਾ ਹੈ, ਦੂਜੇ ਪਾਸੇ ਦੀਵਾਨ ਸੁੱਚਾ ਨੰਦ ਔੜੀਆ ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਉਲਟ ਭੁਗਤ ਰਿਹਾ। ਦੋਵੇਂ ਸ਼ਿਕਾਇਤੀ ਨੇ। ਖੈਰ, ਕਲਗੀਧਰ ਪਾਤਸ਼ਾਹ ਦੀ ਸ਼ਿਕਾਇਤ ਦਿੱਲੀ ਦਰਬਾਰ ਵਿੱਚ ਦਰਜ ਕਰਵਾਈ ਗਈ ਕਿ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਗਾਰਾ ਵਜਾਉਂਦੇ ਨੇ, ਸਾਡੇ ਏਰੀਏ ਵਿੱਚ ਧੱਕੇ ਨਾਲ ਉਹਨਾਂ ਦੇ ਸਿੱਖ ਫਸਲਾਂ ਵੱਢ ਕੇ ਲੈ ਜਾਂਦੇ ਨੇ, ਆਪਣੀ ਆਜ਼ਾਦੀ ਨਾਲ ਘੋੜੇ ਲਿਆ ਕੇ ਚਰਾਉਂਦੇ ਨੇ, ਸਾਨੂੰ ਉਹ ਤੰਗ ਕਰ ਰਹੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਗਈ ਕਿ ਬਾਦਸ਼ਾਹ ਔਰੰਗਜ਼ੇਬ, ਅਸੀਂ ਤੁਹਾਡਾ ਡਰ ਦਿੱਤਾ ਕਿ ਅਸੀਂ ਦਿੱਲੀ ਦਰਬਾਰ ਵਿੱਚ ਸ਼ਿਕਾਇਤ ਕਰਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜਾਓ ਜਿਹਦੇ ਕੋਲ ਸ਼ਿਕਾਇਤ ਕਰਨੀ ਕਰ ਲਓ, ਮੈਂ ਕਿਸੇ ਦਿੱਲੀ ਦੇ ਬਾਦਸ਼ਾਹ ਤੋਂ ਨਹੀਂ ਡਰਦਾ। ਸ਼ਿਕਾਇਤ ਕਰਨ ਵਾਲੇ ਦੋ ਚਾਰ ਗੱਲਾਂ ਜੋੜ ਕੇ ਲਾਉਂਦੇ ਨੇ। ਔਰੰਗਜ਼ੇਬ ਬਾਦਸ਼ਾਹ ਜਦੋਂ ਦੇ ਤੱਕ ਇਹ ਖਬਰ ਪਹੁੰਚੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਫੌਜਾਂ ਤਿਆਰ ਕਰ ਰਹੇ ਨੇ, ਨਗਾਰੇ ਰੱਖ ਲਏ ਨੇ, ਪਹਾੜੀਆਂ ਨੂੰ ਅੱਖਾਂ ਵਿਖਾਉਂਦੇ ਨੇ, ਇਹ ਵੀ ਗੱਲ ਕਹਿੰਦੇ ਨੇ ਕਿ ਮੈਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਬਦਲਾ ਲੈਣਾ ਹੈ। ਔਰੰਗਜ਼ੇਬ ਬਾਦਸ਼ਾਹ ਨੇ ਉਸ ਵਕਤ ਹੁਕਮ ਜਾਰੀ ਕੀਤਾ, ਕੋਈ ਸੂਰਵੀਰ ਯੋਧਾ ਜਰਨੈਲ ਉੱਠੋ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਵਿੱਚ ਪੇਸ਼ ਕਰੋ। ਅਠਾਈ ਸਾਲ, ਉਨੱਤੀ ਸਾਲ, ਬੱਤੀ ਸਾਲ ਦੇ ਤਕੜੇ ਨੌਜਵਾਨ ਜਰਨੈਲ ਬੈਠੇ ਨੇ। ਇੱਕ ਜਰਨੈਲ ਨੇ ਉੱਠ ਕੇ ਹੱਥ ਖੜਾ ਕਰਕੇ ਕਿਹਾ, ਮੈਂ ਗੁਰੂ ਗੋਬਿੰਦ ਸਿੰਘ ਨੂੰ ਪਕੜ ਕੇ ਲਿਆਵਾਂਗਾ। ਉਹਨੇ ਪਾਨ ਦਾ ਬੀੜਾ ਚੁੱਕਿਆ। ਉਹ ਉਦੋਂ ਪਾਨ ਦਾ ਬੀੜਾ ਚੁੱਕ ਕੇ ਚੱਬਣਾ ਪੈਂਦਾ ਸੀ, ਖੁਸ਼ੀ ਵਿੱਚ ਉਹਦਾ ਮੂੰਹ ਮਿੱਠਾ ਕਰਾਇਆ ਜਾਂਦਾ ਸੀ। ਉਸ ਵਕਤ ਉਹਨੂੰ ਪਾਨ ਦਾ ਉਹ ਬੀੜਾ ਦਿੱਤਾ ਗਿਆ। ਇੱਕ ਤਲਵਾਰ ਚੁੱਕੀ। ਔਰੰਗਜ਼ੇਬ ਪੁੱਛਦਾ ਕਿੰਨੀ ਫੌਜ ਚਾਹੀਦੀ ਹੈ? ਕਹਿੰਦਾ ਜੀ ਦਸ ਹਜ਼ਾਰ ਦੇ ਦਿਓ। ਦਸ ਹਜ਼ਾਰ ਫੌਜ ਉਹਨੂੰ ਅਲਾਟ ਕੀਤੀ ਗਈ ਕਿ ਅਨੰਦਪੁਰ ਸਾਹਿਬ ਪਹੁੰਚਦਿਆਂ ਪਹੁੰਚਦਿਆਂ ਤੇਰੇ ਨਾਲ ਦਸ ਹਜ਼ਾਰ ਫੌਜ ਹੋਏਗੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ 'ਚ ਪੇਸ਼ ਕਰੋ।
ਹੁਣ ਉਹ ਜਰਨੈਲ ਚੜ੍ਹਾਈ ਕਰਕੇ ਤੁਰ ਪਿਆ ਦਿੱਲੀ ਤੋਂ। ਜਿਵੇਂ ਜਿਵੇਂ ਅੱਗੇ ਵੱਧਦਾ ਸੋਨੀਪਤ, ਪਾਣੀਪਤ, ਉਹਨੂੰ ਫੌਜਾਂ ਨਾਲ ਮਿਲਦੀਆਂ ਜਾ ਰਹੀਆਂ ਨੇ, ਕਿਉਂਕਿ ਪਹਿਲਾਂ ਹੁਕਮ ਪਹੁੰਚ ਗਿਆ, ਇੰਨੀ ਫੌਜ ਫਲਾਨੀ ਜਗ੍ਹਾ ਤੋਂ ਮਿਲੇਗੀ, ਇੰਨੀ ਫੌਜ ਫਲਾਨੀ ਜਗ੍ਹਾ। ਇਹ ਤੁਸੀਂ ਵੇਖਿਓ, ਕਦੇ ਵੀ ਕੋਈ ਕਿਸੇ ਉੱਤੇ ਹਮਲਾ ਕਰਦਾ ਇੱਕ ਰਿਆਸਤ ਵਾਲਾ, ਉਹਨੂੰ ਇਕੱਠੀ ਫੌਜ ਲੈ ਕੇ ਨਹੀਂ ਉੱਥੋਂ ਤੁਰਦਾ, ਉਹਨੂੰ ਰਸਤੇ ਵਿੱਚ ਅਲਾਟਮੈਂਟ ਕੀਤੀ ਜਾਂਦੀ ਹੈ ਫੌਜ। ਅੱਜ ਵੀ ਪਾਕਿਸਤਾਨ ਦੇ ਕਿਸੇ ਬਾਰਡਰ ਉੱਤੇ ਜਾਂ ਚਾਈਨਾ ਦੇ ਬਾਰਡਰ ਤੇ ਜਦੋਂ ਕੋਈ ਰੌਲਾ ਪੈਣਾ, ਇਹ ਨਹੀਂ ਵੀ ਫੌਜ ਉੱਥੇ ਹੀ ਬੈਠੀ ਹੈ ਸਾਰੀ, ਨਹੀਂ, ਉਹਨੂੰ ਅਲਾਟ ਕੀਤਾ ਜਾਂਦਾ ਕਿ ਫਲਾਨੀ ਜਗ੍ਹਾ ਉੱਤੋਂ ਪੰਜ ਹਜ਼ਾਰ ਫੌਜ ਜਾਏਗੀ, ਫਲਾਨੀ ਜਗ੍ਹਾ ਤੋਂ ਤਿੰਨ ਹਜ਼ਾਰ ਜਾਣਗੇ। ਔਰੰਗਜ਼ੇਬ ਬਾਦਸ਼ਾਹ ਨੇ ਹੁਕਮ ਘੱਲ ਦਿੱਤਾ ਹੈ, ਪਾਣੀਪਤ, ਸੋਨੀਪਤ, ਕਰਨਾਲ, ਕੁਰਸ਼ੇਤਰ ਤੋਂ ਇੰਨੀਆਂ ਇੰਨੀਆਂ ਫੌਜਾਂ ਆ ਆ ਰਿਆਸਤ ਤੋਂ ਰਲਣਗੀਆਂ। ਅਨੰਦਪੁਰ ਸਾਹਿਬ ਪਹੁੰਚਦਿਆਂ ਦਸ ਹਜ਼ਾਰ ਫੌਜ ਉਹਦੇ ਨਾਲ ਹੋਏਗੀ। ਜਦੋਂ ਉਹ ਦਿੱਲੀ ਦਰਬਾਰ ਤੋਂ ਚੱਲਿਆ, ਪੰਜਾਬ ਵਿੱਚ ਵੜਨ ਲੱਗਾ ਔਰ ਸਾਧ ਸੰਗਤ ਉਹਦੇ ਚਿੱਤ ਵਿੱਚ ਆਇਆ ਕਿ ਇਸ ਰਸਤੇ ਵਿੱਚ ਤਾਂ ਮੇਰੀ ਭੈਣ ਦਾ ਪਿੰਡ ਪੈਂਦਾ ਹੈ, ਹੋਵੇ ਨਾ ਮੈਂ ਆਪਣੇ ਭੈਣ ਤੇ ਭਣੋਈਏ ਨੂੰ ਮਿਲ ਚੱਲਾਂ। ਸੈਦ ਖਾਨ ਦੇ ਮਨ ਚ ਆਇਆ, ਇਹ ਜਰਨੈਲ ਦਾ ਨਾਮ ਇਤਿਹਾਸ ਵਿੱਚ ਸੈਦ ਕਹਿੰਦੇ ਚਿੱਤ ਵਿੱਚ ਆਇਆ ਕਿ ਚਲੋ ਭੈਣ ਤੇ ਭਣੋਈਏ ਨੂੰ ਮਿਲ ਚੱਲਾਂ, ਨਾਲੇ ਇੰਨੀਆਂ ਫੌਜਾਂ ਮੇਰੇ ਨਾਲ, ਘੋੜ ਸਵਾਰ ਬੰਦੇ ਮੇਰੇ ਨਾਲ, ਭਣੋਈਏ ਦੇ ਪਿੰਡੋਂ ਜਾਵਾਂਗਾ, ਲੋਕਾਂ 'ਚ ਸੋਭਾ ਹੋਏਗੀ ਕਿ ਬੜਾ ਵੱਡਾ ਜਰਨੈਲ ਹੈ। ਬੰਦੇ ਨੂੰ ਵਿਖਾਵਾ ਕਰਨ ਦੀ ਆਦਤ ਰਹਿੰਦੀ ਹੈ, ਜਿਹਦੇ ਕੋਲ ਈਗੋ ਹੈ ਉਹਨੇ ਵਿਖਾਵਾ ਜ਼ਰੂਰ ਕਰਨਾ ਹੈ। ਅੱਜ ਵੀ ਕਿਸੇ ਬੰਦੇ ਨੂੰ ਇੱਕ ਦੋ ਗਨਮੈਨ ਮਿਲ ਜਾਣ ਨਾ, ਪਹਿਲਾਂ ਉਹ ਸਾਰੀ ਰਿਸ਼ਤੇਦਾਰੀ 'ਚ ਘੁੰਮਦਾ। ਸਾਡੇ ਇੱਕ ਬੰਦੇ ਨੂੰ ਐਮ ਐਲ ਏ ਦੀ ਟਿਕਟ ਮਿਲ ਗਈ ਲੁਧਿਆਣਿਓਂ, ਉਹਨੇ ਜਾਣ ਬੁੱਝ ਕੇ ਲਈ ਟਿਕਟ, ਕੰਮ ਤਾਂ ਉਹਦਾ ਵਰਕਰਾਂ ਦਾ ਸੀ। ਜਦੋਂ ਉਹਨੂੰ ਟਿਕਟ ਲੈ ਲਈ ਨਾ ਉਹਨੇ, ਹੁਣ ਕਾਗਜ਼ ਤਾਂ ਕੋਈ ਵੀ ਰੱਖ ਸਕਦਾ, ਖੜਨ ਦੀ ਆਜ਼ਾਦੀ ਸਭ ਨੂੰ। ਜਦੋਂ ਉਹਨੂੰ ਟਿਕਟ ਮਿਲੀ, ਉਹਨੂੰ ਦੋ ਗਨਮੈਨ ਅਲਾਟ ਕੀਤੇ ਗਏ। ਸਭ ਤੋਂ ਪਹਿਲਾਂ ਉਹਨੇ ਸਾਰੀ ਰਿਸ਼ਤੇਦਾਰੀ ਘੁੰਮੀ। ਵੋਟਾਂ 'ਚ ਤਾਂ ਉਹਨੂੰ ਪਤਾ ਵੀ ਜਿੱਤਾਂ ਜਾਂ ਹਾਰਾਂ, ਉਹ ਤੇ ਹਾਰਨਾ ਹੀ ਹੈ, ਕਿਸੇ ਪਾਰਟੀ ਵੱਲੋਂ ਨਹੀਂ ਖੜ, ਆਪੇ ਹੀ ਆਜ਼ਾਦ ਪੇਪਰ ਭਰੇ, ਗਨਮੈਨ ਮਿਲ ਗਿਆ, ਸਾਰੀ ਰਿਸ਼ਤੇਦਾਰੀ 'ਚ ਗਨਮੈਨ ਘੁਮਾਇਆ, ਮੈਂ ਐਮ ਐਲ ਏ ਖੜਾ ਹਾਂ। ਬੰਦੇ ਨੂੰ ਆਦਤ ਹੁੰਦੀ ਹੈ। ਆ ਕਈ ਬੰਦਿਆਂ ਨੂੰ ਲਾਇਸੈਂਸੀ ਕੋਈ ਰਿਵਾਲਵਰ ਮਿਲ ਜਾਏ ਨਾ, ਬਾਹਰ ਟੰਗ ਕੇ ਰੱਖਦੇ ਵਿਖਾਉਣ ਵਾਸਤੇ, ਉਹ ਹਥਿਆਰ ਹੀ ਕਾਹਦਾ ਜਿਹੜਾ ਤੂੰ ਵਿਖਾ ਰਿਹਾ ਹੈ, ਵਿਖਾਵੇ ਵਾਲਾ ਹਥਿਆਰ ਥੋੜ੍ਹੀ ਹੁੰਦਾ। ਉਹਦਾ ਦੁਸ਼ਮਣ ਨੇ ਵੇਖ ਲਿਆ ਵੀ ਤੇਰੇ ਕੋਲ ਹੈ, ਫਿਰ ਉਹਦੇ ਹਿਸਾਬ ਨਾਲ ਅਗਲਾ ਪ੍ਰਬੰਧ ਕਰਦਾ। ਖੈਰ, ਸੈਦ ਖਾਂ ਚੜਿਆ ਦਿੱਲੀ ਤੋਂ ਪੰਜਾਬ ਪਹੁੰਚਦਿਆਂ ਚਿੱਤ ਵਿੱਚ ਖਿਆਲ ਆਇਆ, ਭੈਣ ਤੇ ਭਣੋਈਏ ਦਾ ਪਿੰਡ ਹੈ, ਮਿਲ ਚੱਲਦੇ ਹਾਂ। ਜਦੋਂ ਚਾਰ ਚੁਫੇਰੇ ਪਿੰਡ ਦੇ ਫੌਜਾਂ ਹੀ ਫੌਜਾਂ ਠਹਿਰ ਗਈਆਂ, ਘੋੜੇ ਤੇ ਸਵਾਰ, ਨਗਾਰੇ ਵੱਜਦੇ ਨੇ, ਪਹੁੰਚ ਗਿਆ ਭੈਣ ਦੇ ਘਰ। ਲੋਕੀ ਇਕੱਠੇ ਹੋ ਕੇ ਪੁੱਛਦੇ, ਇਹ ਆਪਣੀ ਭੈਣ ਨਸੀਰਾਂ ਦੇ ਘਰ ਪਹੁੰਚਿਆ, ਇਹਦਾ ਭਣੋਈਆ ਪਤਾ ਕੌਣ ਹੈ? ਪੀਰ ਬੁੱਧੂ ਸ਼ਾਹ।
ਲੋਕੀ ਗੱਲਾਂ ਕਰਦੇ ਨੇ, ਨਸੀਰਾਂ ਦਾ ਭਰਾ ਕੋਈ ਬਹੁਤ ਵੱਡਾ ਜਰਨੈਲ ਹੈ, ਇੰਨੀਆਂ ਫੌਜਾਂ, ਉਹ ਦੂਰ ਪਿੰਡਾਂ ਪਿੰਡਾਂ ਤੱਕ ਉਹਦੀ ਫੌਜ ਰੁਕੀ ਹੋਈ ਹੈ, ਕੋਈ ਬਹੁਤ ਵੱਡਾ ਜਰਨੈਲ ਹੈ। ਲੋਕੀ ਆ ਆ ਨਸੀਰਾਂ ਨੂੰ ਵਧਾਈਆਂ ਦਿੰਦੇ ਨੇ, ਨੀ ਭੈਣੇ ਤੈਨੂੰ ਵਧਾਈ ਹੋਵੇ, ਤੇਰਾ ਭਰਾ ਏਡਾ ਵੱਡਾ ਜਰਨੈਲ ਹੈ, ਤੂੰ ਦੱਸਿਆ ਹੀ ਨਹੀਂ ਕਦੇ। ਆਪਣੀ ਭੈਣ ਦੇ ਘਰ ਪਹੁੰਚਿਆ, ਭੈਣ ਨੇ ਜਲ ਪਾਣੀ ਦਿੱਤਾ, ਚੁੱਲ੍ਹਾ ਗਰਮ ਕੀਤਾ, ਤਵਾ ਧਰਿਆ, ਪ੍ਰਸ਼ਾਦੇ ਬਣਾਉਣੇ ਸ਼ੁਰੂ ਕਰ ਦਿੱਤੇ। ਚੁੱਲ੍ਹੇ ਮੁੱਢ ਬਿਠਾ ਕੇ ਆਪਣੇ ਭਰਾ ਨੂੰ ਤਾਜ਼ਾ ਪ੍ਰਸ਼ਾਦਾ ਬਣਾ ਕੇ ਲੱਗੀ ਛਕਾਉਣ। ਪ੍ਰਸ਼ਾਦਾ ਬਣਾਉਂਦਿਆਂ ਛਕਾਉਂਦਿਆਂ ਛਕਾਉਂਦਿਆਂ ਪੁੱਛਿਆ, ਵੇ ਵੀਰਾ, ਲੋਕੀ ਕਹਿੰਦੇ ਨੇ ਤੂੰ ਬਹੁਤ ਵੱਡਾ ਜਰਨੈਲ ਬਣ ਗਿਆ, ਕਹਿੰਦੇ ਬੜੀਆਂ ਫੌਜਾਂ ਲੈ ਕੇ ਆਇਆ, ਕਿੱਧਰ ਚੜ੍ਹਾਈ ਕੀਤੀ ਹੈ? ਤੇ ਉਹਨੇ ਸੈਦ ਖਾਨ ਨੇ ਕਿਹਾ, ਭੈਣਾ ਇੱਧਰ ਕੋਈ ਪਹਾੜੀਆਂ 'ਚ ਗੁਰੂ ਗੋਬਿੰਦ ਸਿੰਘ ਰਹਿੰਦਾ, ਉਹਨੂੰ ਪਕੜਨ ਚੱਲਾ। ਜਦੋਂ ਇੰਨੀ ਗੱਲ ਕਹੀ, ਭੈਣ ਨਸੀਰਾਂ ਦੇ ਹੱਥੋਂ ਰੋਟੀ ਦਾ ਆਟੇ ਦਾ ਪੇੜਾ ਡਿੱਗ ਪਿਆ। ਉਹਨੇ ਕਿਹਾ, ਯਾ ਅੱਲਾ ਭਲਾ ਕਰੀ। ਉਹਨੇ ਕਿਹਾ, ਭੈਣੇ ਤੈਨੂੰ ਕੀ ਹੋਇਆ? ਕਹਿਣ ਲੱਗੀ, ਵੇ ਭਰਾਵਾ, ਜਿਹਨੂੰ ਤੂੰ ਕਹਿੰਦਾ ਨਾ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ 'ਚ ਕੋਈ ਗੁਰੂ ਗੋਬਿੰਦ ਸਿੰਘ ਰਹਿੰਦਾ, ਉਹਨੂੰ ਪਕੜਨ ਚੱਲੇ, ਉਹਨੂੰ ਪਕੜਨ ਦੀ ਜਿੱਦ ਛੱਡ ਦੇ। ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ, ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ, ਉਹਨੂੰ ਕੋਈ ਨਹੀਂ ਪਕੜ ਸਕਦਾ। ਭਰਾਵਾ ਇੱਥੋਂ ਹੀ ਵਾਪਸ ਮੁੜ ਜਾ, ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਜਿੱਦ ਛੱਡ ਦੇ। ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਹੈ, ਉਹ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ, ਉਹਨੂੰ ਦੁਨੀਆ ਵਿੱਚ ਕੋਈ ਪਕੜਨ ਵਾਲਾ ਪੈਦਾ ਨਹੀਂ ਹੋਇਆ। ਇੰਨੀਆਂ ਸਿਫਤਾਂ ਆਪਣੀ ਭੈਣ ਦੇ ਮੂੰਹ ਤੋਂ ਸੁਣ ਕੇ ਗੁੱਸੇ ਵਿੱਚ ਭਰਿਆ ਪੀਤਾ ਸੈਦ ਖਾਂ ਅੱਧ ਵਿਚਕਾਰ ਪ੍ਰਸ਼ਾਦਾ ਛੱਡ ਕੇ ਉੱਠ ਖੜਿਆ। ਕਹਿੰਦਾ, ਭੈਣੇ ਮੈਂ ਜਰਨੈਲਾਂ ਦੀ ਸਭਾ 'ਚ ਪਾਨ ਦਾ ਬੀੜਾ ਚੱਬਿਆ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਲੈ ਕੇ ਜਾਣਾ। ਗੁੱਸੇ ਵਿੱਚ ਤੁਰ ਪਿਆ ਭੈਣ ਦੇ ਘਰੋਂ। ਫੌਜਾਂ ਨੂੰ ਹੁਕਮ ਦਿੱਤਾ, ਚਲੋ ਅਨੰਦਪੁਰ ਸਾਹਿਬ ਵੱਲ। ਸਾਧ ਸੰਗਤ, ਸਢੌਰੇ ਤੋਂ ਚੱਲਿਆ ਉਹ ਸੈਦ ਖਾਂ ਫੌਜਾਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਹੁੰਚ ਗਿਆ। ਉਧਰ ਭੈਣ ਨੇ ਪ੍ਰਸ਼ਾਦਾ ਬਣਾਉਣਾ ਬੰਦ ਕਰ ਦਿੱਤਾ। ਅਨੰਦਪੁਰ ਸਾਹਿਬ ਵੱਲ ਵਿਹੜੇ 'ਚ ਖੜੋਤਿਆਂ ਮੂੰਹ ਕਰਕੇ ਹੱਥ ਜੋੜ ਕੇ ਕਿਹਾ, ਹੇ Guru Gobind Singh ji, ਮੇਰੇ ਭਰਾ ਤੇ ਕਿਰਪਾ ਕਰਿਓ, ਮੇਰੇ ਭਰਾ ਨੂੰ ਤੁਹਾਡੀ ਸ਼ਕਤੀ ਦਾ ਅਨੁਮਾਨ ਨਹੀਂ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਮੇਰੇ ਭਰਾ ਤੇ ਤਰਸ ਕਿਰਪਾ ਕਰਿਓ, ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ। ਸਾਧ ਸੰਗਤ, ਜਿਹੜਾ ਮਨ ਕਰਕੇ ਗੁਰੂ ਦੇ ਨੇੜੇ ਹੋ ਜਾਏ ਨਾ, ਉਹਦੀ ਅਰਦਾਸ ਵੀ ਝੱਟ ਸੁਣੀ ਜਾਂਦੀ। ਮੈਂ ਕਈ ਵਾਰ ਕਹਿੰਦਾ ਹੁੰਦਾ, ਭੈਣ ਦੀ ਅਰਦਾਸ ਭਰਾ ਵਾਸਤੇ ਕੀਤੀ ਪ੍ਰਵਾਨ ਹੋ ਜਾਂਦੀ ਹੈ।
ਮਾਂ ਦੀ ਅਰਦਾਸ ਪੁੱਤ ਵਾਸਤੇ ਕੀਤੀ ਪ੍ਰਵਾਨ ਹੋ ਜਾਂਦੀ ਹੈ, ਪਤਨੀ ਦੀ ਅਰਦਾਸ ਪਤੀ ਲਈ ਕੀਤੀ ਪ੍ਰਵਾਨ ਹੋ ਜਾਂਦੀ ਹੈ। ਵਾ ਸ਼ਰਤ ਇੱਕ ਹੈ, ਕੋਈ ਮਨ ਕਰਕੇ ਜੁੜਿਆ ਹੋਵੇ। ਨਸੀਰਾਂ ਨੇ ਸਢੌਰੇ ਬੈਠਿਆਂ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਹੱਥ ਜੋੜ ਕੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡੀ ਸ਼ਕਤੀ ਦਾ ਅਨੁਮਾਨ ਨਹੀਂ ਹੈ, ਮਹਾਰਾਜ ਕਿਰਪਾ ਕਰਿਓ, ਜਾਨੋਂ ਨਾ ਮਾਰਿਓ, ਮੇਰੇ ਭਰਾ ਨੂੰ ਆਪਣੇ ਚਰਨਾਂ 'ਚ ਗੁਲਾਮ ਬਣਾ ਲਿਓ। ਅਰਦਾਸਾਂ ਕਰਦੀ ਰਹੇ ਰੋਜ਼। ਇੱਧਰ ਪਹੁੰਚ ਗਿਆ ਅਨੰਦਪੁਰ ਸਾਹਿਬ ਦੇ ਨਜ਼ਦੀਕ, ਜਿੱਥੇ ਅੱਜ ਗੁਰਦੁਆਰਾ ਬਾਣਗੜ੍ਹ ਸਾਹਿਬ ਆ ਨਾ, ਨੂਰਪੁਰ ਬੇਦੀ, ਇੱਥੇ ਉਹਦੀਆਂ ਫੌਜਾਂ ਠਹਿਰ ਗਈਆਂ। ਦਸ ਹਜ਼ਾਰ ਫੌਜ ਹੈ, ਦੂਰ ਦੂਰ ਤੱਕ ਮੀਲ ਤੱਕ ਠਹਿਰਨੀ ਸੀ। ਉਹਨਾਂ ਦੇ ਘੋੜੇ ਵੀ ਵੱਜਣੇ ਸਨ, ਮੀਲਾਂ ਤੱਕ ਫੌਜ ਠਹਿਰਨੀ ਸੀ। ਇਹਨੇ ਜਿੱਥੇ ਗੁਰਦੁਆਰਾ ਬਾਣਗੜ੍ਹ ਸਾਹਿਬ, ਉੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਆਪਣਾ ਡੇਰਾ ਕੀਤਾ। ਸੂਹੀਏ ਬੰਦੇ ਦੋ ਚਾਰ ਘੱਲੇ, ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਓ, ਕਿੰਨੀ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਕਿੰਨੇ ਹਥਿਆਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਿਆ ਜਾ ਸਕਦਾ। ਗੁਰੂ ਗੋਬਿੰਦ ਸਿੰਘ ਦੀ ਸੂਹ ਲੈਣ ਬੰਦੇ ਆ ਗਏ, ਖਬਰ ਲਿਜਾ ਕੇ ਦੱਸਦੇ ਨੇ ਗੁਰੂ ਗੋਬਿੰਦ ਸਿੰਘ ਕੋਲ ਸਿਰਫ ਅੱਠ ਨੌ ਸੌ ਬੰਦਾ ਹੈ, ਸ਼ਸਤਰ ਕੋਈ ਬਹੁਤ ਮਹਿੰਗੇ ਨਹੀਂ ਹੈ, ਤਲਵਾਰਾਂ ਬਣਾ ਕੇ ਲੋਕਾਂ ਭੇਂਟ ਕੀਤੀਆਂ ਨੇ, ਔਰ ਫਿਰ ਉਹਨਾਂ ਵਿੱਚ ਕੋਈ ਸੂਰਵੀਰ ਯੋਧੇ ਬਹੁਤੇ ਨਹੀਂ। ਉਹ ਤਾਂ ਪਿੰਡਾਂ ਤੋਂ ਆਏ ਹੋਏ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾ ਦਿੱਤਾ, ਕਿਰਪਾਨਾਂ ਪਹਿਨਾ ਦਿੱਤੀਆਂ। ਹਾਂ, ਸ਼ਸਤਰ ਵਿੱਦਿਆ ਸਿਖਾਉਂਦੇ ਨੇ, ਤੀਰ ਅੰਦਾਜ਼ੀ ਤਲਵਾਰ ਚਲਾਉਣੀ ਸਿਖਾ ਰਹੇ ਨੇ, ਪਰ ਬੰਦੇ ਮਾਹਰ ਨਹੀਂ। ਅੱਠ ਨੌ ਸੌ ਸਿੱਖ ਹੈ ਜਿਹੜੇ ਲੜਨ ਵਾਲੇ। ਸੈਦ ਖਾਂ ਬਹੁਤ ਖਿੜਖੜਾ ਕੇ ਹੱਸਿਆ, ਕਹਿੰਦਾ ਐਵੇਂ ਮੇਰੀ ਭੈਣ ਕਹੀ ਗਈ ਗੁਰੂ ਗੋਬਿੰਦ ਸਿੰਘ ਬੜੀ ਵੱਡੀ ਸ਼ਕਤੀ ਹੈ, ਮੇਰੇ ਕੋਲ ਦਸ ਹਜ਼ਾਰ, ਉਹਨਾਂ ਕੋਲ ਹਜ਼ਾਰ ਬੰਦਾ ਵੀ ਨਹੀਂ, ਅੱਠ ਨੌ ਸੌ ਬੰਦਾ। ਮੇਰੇ ਕੋਲ ਮਾਹਰ ਬੰਦੇ ਨੇ ਸ਼ਸਤਰ ਵਿੱਦਿਆ ਦੇ, ਉਹਨਾਂ ਕੋਲ ਤਾਂ ਪਿੰਡਾਂ ਚੋਂ ਆਏ ਹੋਏ ਲੋਕ, ਕੋਈ ਕਿਸੇ ਜਾਤੀ ਦਾ ਕੋਈ ਕਿਸੇ ਜਾਤੀ ਦਾ, ਐਵੇਂ ਫੜਾ ਕੇ ਕਿਰਪਾਨਾਂ ਸਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਏਦਾਂ ਥੋੜੀ ਕੋਈ ਯੋਧਾ ਬਣਦਾ। ਮੇਰੇ ਕੋਲ ਛੱਤਰੀ ਨੇ ਮੈਦਾਨੇ ਜੰਗ 'ਚ ਲੜਨ ਵਾਲੇ, ਮਾਣ ਹੰਕਾਰ ਵਿੱਚ ਹੱਸਦਾ ਤੇ ਚੌਪੜ ਦੀ ਖੇਡ ਰੱਖੀ ਹੋਈ ਹੈ, ਨਰਦਾਂ ਨਾਲ ਖੇਡ ਖੇਡਦਾ ਚੌਪੜ ਦੀ। ਉਧਰ ਸਾਧ ਸੰਗਤ ਨਸੀਰਾਂ ਰੋਜ਼ ਅਰਦਾਸ ਕਰਦੀ, ਦੇ ਕੰਨ ਸੁਣੋ ਅਰਦਾਸ ਜੀਓ। ਸਢੌਰੇ ਤੇ ਅਨੰਦਪੁਰ ਸਾਹਿਬ ਦਾ ਮੀਲਾਂ ਦਾ ਵਕਵਾ ਹੋ ਸਕਦਾ, ਪਰ ਅਰਦਾਸ ਵਿੱਚ ਇੰਨਾ ਵਕਵਾ ਨਹੀਂ ਹੈ। ਪਤਾ ਕਿਉਂ? ਮਨ ਕਰਕੇ ਗੁਰੂ ਦੇ ਨੇੜੇ ਹੈ। ਕਲਗੀਧਰ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕਰ ਲਈ। ਭੈਣ ਦੀਆਂ ਗੱਲਾਂ ਫਿਰ ਦਿਮਾਗ ਵਿੱਚ ਆ ਗਈਆਂ। ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਹੈ ਵੀਰਾ, ਉਹ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ, ਉਹਨੂੰ ਪਕੜਨ ਦੀ ਜਿੱਦ ਛੱਡ ਦੇ। ਜਦੋਂ ਗੱਲਾਂ ਵਾਰ-ਵਾਰ ਦਿਮਾਗ 'ਚ ਆਉਂਦੀਆਂ, ਇੰਨੇ ਨੂੰ ਪਲੰਗ ਵਿੱਚ ਆ ਕੇ ਤੀਰ ਵੱਜਿਆ ਜ਼ੋਰ ਨਾਲ।
ਪਲੰਘ 'ਚ ਤੀਰ ਖੁੱਭ ਗਿਆ, ਇਹਦੇ ਸਿਪਾਹੀਆਂ ਨੇ ਤੀਰ ਕੱਢਿਆ। ਵੇਖਣ ਵਾਲੇ ਨੇ ਕਿਹਾ, ਇਹ ਤੀਰ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਾ ਹੈ। ਇਹਨੇ ਕਿਹਾ, ਤੈਨੂੰ ਕਿਵੇਂ ਪਤਾ? ਉਹਨੇ ਕਿਹਾ, ਜੀ ਸੁਣਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਕੁਝ ਮਾਸੇ ਸੋਨਾ ਲੱਗਾ ਹੁੰਦਾ ਹੈ। ਕੁਝ ਵਿਦਵਾਨਾਂ ਨੇ ਸਵਾ ਮਾਸਾ ਲਿਖਿਆ, ਕੁਝ ਕੁਝ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਾ ਹੁੰਦਾ ਹੈ। ਜੇ ਗੁਰੂ ਗੋਬਿੰਦ ਸਿੰਘ ਦੇ ਤੀਰ ਨਾਲ ਕੋਈ ਬੰਦਾ ਮਰ ਜਾਏ, ਉਹਦਾ ਕਿਰਿਆ ਕਰਮ ਸਭ ਕੁਝ ਉਹ ਪੈਸੇ ਨਾਲ ਹੋ ਸਕਦਾ ਹੈ। ਕਲਗੀਆਂ ਵਾਲੇ ਦੇ ਤੀਰ ਨੂੰ ਸੋਨਾ ਮੜਿਆ ਹੁੰਦਾ। ਆ ਵੇਖੋ ਸੋਨਾ ਲੱਗਾ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਤੀਰ ਹੈ। ਉਹਨੇ ਕਿਹਾ, ਲੱਭੋ, ਨੇੜੇ ਤੇੜੇ ਹੋਣਗੇ ਕਿਤੇ। ਇਹਦਾ ਮਤਲਬ ਨੇੜੇ ਤੇੜੇ ਕਿਤੇ ਹੋਣਗੇ, ਲੱਭੋ। ਚਾਰ ਚੁਫੇਰੇ ਝਾੜੀਆਂ ਵਿੱਚ ਵੇਖਿਆ, ਨੂਰਪੁਰ ਬੇਦੀ ਦੀ ਜੂਹ ਹੈ, ਕਿਸੇ ਪਾਸੇ ਨਹੀਂ। ਵੇਖਣ ਵਾਲੇ ਨੇ ਕਿਹਾ, ਜੀ ਨਹੀਂ, ਗੁਰੂ ਗੋਬਿੰਦ ਸਿੰਘ ਇੱਥੇ ਨਹੀਂ। ਉਹਨੇ ਕਿਹਾ, ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਉਹਨੇ ਕਿਹਾ, ਜੀ ਕੋਈ ਤੇਰਾਂ ਮੀਲ ਹੋਏਗਾ। ਹੈਰਾਨ ਹੋ ਕੇ ਕਹਿੰਦਾ, ਐਡੀ ਦੂਰੋਂ ਤੇ ਨਹੀਂ ਕੋਈ ਨਿਸ਼ਾਨਾ ਲਾ ਸਕਦਾ, ਕਿਲਾ ਆਨੰਦਗੜ੍ਹ ਦੀ ਉੱਚੀ ਚੋਟੀ ਤੋਂ ਐਡੀ ਦੂਰ ਤੇ ਨਹੀਂ ਕੋਈ ਨਿਸ਼ਾਨਾ ਮਾਰ ਸਕਦਾ। ਜਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਸ਼ਕਤੀ ਹੈ ਉਹਨਾਂ ਕੋਲ, ਕਰਾਮਾਤ ਹੈ। ਫਿਰ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈ, ਕਿਸੇ ਕਰਾਮਾਤ ਨਾਲ ਤੀਰ ਮਾਰਿਆ ਹੋਣਾ, ਜ਼ਰੂਰ ਕੋਈ ਕਰਾਮਾਤ ਹੈ। ਇੰਨੇ ਨੂੰ ਇੱਕ ਤੀਰ ਹੋਰ ਪਲੰਘ ਵਿੱਚ ਵੱਜਾ। ਹੁਣ ਡਰ ਗਿਆ, ਜਿਹੜਾ ਪਲੰਘ 'ਚ ਤੀਰ ਮਾਰ ਸਕਦਾ ਮੇਰੇ ਵੀ ਮਾਰ ਹੀ ਸਕਦਾ ਸੀ। ਡਰੇ ਹੋਏ ਨੇ ਜਦੋਂ ਤੀਰ ਕੱਢੇ, ਉਹਦੇ ਨੇ ਇੱਕ ਪੱਥਰ ਬੰਨਿਆ ਹੋਇਆ, ਉਹਦੇ ਉੱਤੇ ਲਿਖ ਕੇ ਪਾਤਸ਼ਾਹ ਨੇ ਤੀਰ ਚਲਾਇਆ, ਸੈਦ ਖਾਨ, ਇਹ ਮੈਂ ਕਰਾਮਾਤ ਨਾਲ ਤੀਰ ਨਹੀਂ ਚਲਾਇਆ, ਇਹ ਤੀਰ ਮੈਂ ਕਰਾਮਾਤ ਨਾਲ ਨਹੀਂ ਮਾਰਿਆ, ਇਹ ਮੇਰੀ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਮੇਰਾ ਕੱਲਾ ਕੱਲਾ ਸਿੱਖ ਮੀਲ ਤੇ ਖਲੋਤੇ ਬੰਦੇ ਦਾ ਨਿਸ਼ਾਨਾ ਲਾ ਸਕਦਾ ਹੈ। ਮੈਂ ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ, ਮੇਰਾ ਕੱਲਾ ਕੱਲਾ ਸਿੱਖ ਮੀਲਾਂ ਤੇ ਖੜੇ ਬੰਦੇ ਦਾ ਨਿਸ਼ਾਨਾ ਲਾ ਸਕਦਾ ਹੈ। ਇਹ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਪੱਤਰ ਉੱਤੇ ਲਿਖਿਆ ਹੋਇਆ ਹੈ। ਇੱਕ ਵਾਰ ਤਾਂ ਪੜ੍ਹ ਕੇ ਹੈਰਾਨ ਹੋ ਗਿਆ, ਸਿਰ ਪੈਰਾਂ ਹਿੱਲ ਗਿਆ, ਸਿਰ ਤੋਂ ਪੈਰਾਂ ਤੱਕ, ਪਰ ਗੁੱਸੇ ਵਿੱਚ ਡੁੱਬਿਆ। ਕਹਿੰਦਾ, ਚਲੋ ਹੱਲਾ ਬੋਲੋ ਅਨੰਦਪੁਰ ਸਾਹਿਬ ਤੇ। ਉਸ ਵਕਤ ਹਮਲਾ ਬੋਲ ਦਿੱਤਾ ਗਿਆ, ਯਾ ਅਲੀ ਦੇ ਨਾਅਰੇ ਲਾਉਂਦੇ ਅਨੰਦਪੁਰ ਸਾਹਿਬ ਤੇ ਚੜ੍ਹਾਈ ਕੀਤੀ। ਕਲਗੀਧਰ ਪਾਤਸ਼ਾਹ ਦੇ ਸਿੰਘ ਵੀ ਮੋਹਰਿਓਂ ਜਾਨਾਂ ਜੂਝ ਕੇ ਲੜੇ। ਮੈਦਾਨੇ ਜੰਗ ਅੰਦਰ ਜੰਗ ਚੱਲ ਰਹੀ ਹੈ, ਭੈਣ ਦੀ ਫਰਿਆਦ ਗੁਰੂ ਦੇ ਚਰਨਾਂ ਵਿੱਚ ਹੋ ਚੁੱਕੀ ਹੈ। ਸਾਧ ਸੰਗਤ, ਚਲਦੀ ਜੰਗ ਵਿੱਚ ਸੈਦ ਖਾਂ ਘੋੜੇ ਤੇ ਸਵਾਰ ਹੈ, ਪੂਰਾ ਮੂੰਹ ਸਿਰ ਲੋਹੇ ਨਾਲ ਢਕਿਆ ਹੋਇਆ ਹੈ। ਮੈਦਾਨੇ ਜੰਗ ਵਿੱਚ ਲੜਦਿਆਂ ਲੜਦਿਆਂ ਦੇ ਚਿੱਤ ਵਿੱਚ ਖਿਆਲ ਆ ਗਿਆ, ਕਿਉਂ ਭੈਣ ਦੀਆਂ ਗੱਲਾਂ ਅੰਦਰੋਂ ਨਹੀਂ ਸੀ ਸੁਰਤੀ ਚੋਂ ਜਾ ਰਹੀਆਂ। ਜਦੋਂ ਕੋਈ ਬੰਦਗੀ ਵਾਲਾ ਬਚਨ ਕਹਿ ਦੇਣਾ, ਆਪਾਂ ਕਹਿੰਦੇ ਕਈ ਵਾਰ ਬੁਰੇ ਬੰਦੇ ਦੀ ਗੱਲ ਨਹੀਂ ਭੁੱਲਦੀ, ਤੇ ਚਿੱਤੇ ਰੱਖਿਓ ਚੰਗੇ ਬੰਦੇ ਦਾ ਵੀ ਇੱਕ ਬੋਲ ਕਿਸੇ ਦਾ ਜੀਵਨ ਬਦਲ ਦਿੰਦਾ।
ਉਹਦੀ ਭੈਣ ਨਸੀਰਾਂ ਦੇ ਬੋਲ ਨਹੀਂ ਸੀ ਸੁਰਤੀ ਚੋਂ ਜਾ ਰਹੇ। ਲੜਦਿਆਂ ਲੜਦਿਆਂ ਮੈਦਾਨੇ ਜੰਗ ਵਿੱਚ ਘੋੜੇ ਤੇ ਸਵਾਰ ਉਹਦੇ ਚਿੱਤ ਵਿੱਚ ਖਿਆਲ ਆਇਆ, ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਮਨ ਚੋਂ ਖਿਆਲ ਆਇਆ, ਜੇ ਵਾਕਈ ਗੁਰੂ ਗੋਬਿੰਦ ਸਿੰਘ ਇੰਨੇ ਵੱਡੇ ਨੇ ਨਾ, ਫਿਰ ਇੱਕ ਵਾਰ ਮੇਰੇ ਸਾਹਮਣੇ ਆਉਣ ਮੈਦਾਨੇ ਜੰਗ 'ਚ, ਮੈਂ ਵੇਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਇੱਕ ਵਾਰ ਮੇਰੇ ਸਾਹਮਣੇ ਆਉਣ। ਸਾਹਮਣੇ ਆ ਕੇ ਦੋ ਹੱਥ ਕਰਦੇ, ਸਾਹਮਣੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਦਰਸ਼ਨ ਦੇਣ, ਫਿਰ ਮੰਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਕਤੀ। ਅਜੇ ਸੋਚਦਾ ਕਿ ਇੱਕ ਵਾਰ ਸਾਹਮਣੇ ਆਉਣ। ਕਲਗੀਧਰ ਪਾਤਸ਼ਾਹ ਕਿਲਾ ਆਨੰਦਗੜ੍ਹ ਤੋਂ ਘੋੜੇ ਤੇ ਸਵਾਰ ਹੋ ਗਏ। ਗੁਰੂ ਦੇ ਸਿੱਖ ਹੱਥ ਜੋੜ ਕੇ ਕਹਿੰਦੇ, ਮਹਾਰਾਜ ਤੁਸੀਂ ਕਿਉਂ ਜੰਗ ਵਿੱਚ ਜਾਣਾ? ਜਿੰਨੀ ਦੇਰ ਸਿੰਘ ਲੜ ਰਹੇ ਨੇ ਤੁਹਾਨੂੰ ਲੋੜ ਹੀ ਨਹੀਂ ਜਾਣ ਦੀ। ਮੈਦਾਨੇ ਜੰਗ ਵਿੱਚ ਜਰਨੈਲ ਉਦੋਂ ਜਾਂਦਾ ਜਦੋਂ ਫੌਜਾਂ ਬਿਲਕੁਲ ਚਰਨ ਸੀਮਾ ਤੇ ਖਤਮ ਹੋਣ ਤੇ ਪਹੁੰਚ ਜਾਣ। ਤੁਹਾਡੇ ਸਿੱਖ ਅਜੇ ਜੂਝ ਰਹੇ ਨੇ, ਅਸੀਂ ਉੱਚੀ ਪਹਾੜੀ ਤੋਂ ਦੁਸ਼ਮਣ ਦੀ ਫੌਜ ਤੇ ਭਾਰੀ ਪੈ ਰਹੇ, ਮਹਾਰਾਜ ਤੁਸੀਂ ਕਿਉਂ ਜੰਗ ਵਿੱਚ ਚੱਲੇ ਹੋ? ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਤਾ ਕੀ ਕਿਹਾ? ਕਹਿੰਦੇ ਦਇਆ ਸਿੰਘ, ਜੰਗ ਬਦਲ ਗਈ ਹੈ। ਮਹਾਰਾਜ ਜੰਗ ਬਦਲ ਗਈ ਹੈ? ਕਹਿਣ ਲੱਗੇ ਹਾਂ, ਹੁਣ ਤੀਰਾਂ ਤੇ ਤਲਵਾਰਾਂ ਦੀ ਜੰਗ ਨਹੀਂ ਰਹੀ। ਉਹ ਸਿੰਘੋ ਜੰਗ ਬਦਲ ਗਈ ਹੈ। ਪਹਿਲਾਂ ਤੀਰਾਂ ਤੇ ਤਲਵਾਰਾਂ ਦੀ ਹੋ ਰਹੀ ਸੀ, ਹੁਣ ਜੰਗ ਤੀਰਾਂ ਤਲਵਾਰਾਂ ਦੀ ਨਹੀਂ, ਮੈਨੂੰ ਮੈਦਾਨੇ ਜੰਗ ਵਿੱਚ ਜਾਣਾ ਪੈਣਾ। ਕਿਸੇ ਦੀ ਆਸਥਾ ਤੇ ਵਿਚਾਰ ਦੀ ਜੰਗ ਸ਼ੁਰੂ ਹੋ ਗਈ ਹੈ। ਕਿਸੇ ਨੇ ਕਿਹਾ ਜੇ ਵਾਕਈ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਸ਼ਕਤੀ ਫਿਰ ਸਾਹਮਣੇ ਆਉਣ, ਉਹਦੀ ਭੈਣ ਦੇ ਬੋਲ ਨਹੀਂ ਕੱਟੇ ਜਾ ਸਕਦੇ। ਪਾਤਸ਼ਾਹ ਨੇ ਕਿਹਾ ਜੰਗ ਬਦਲ ਗਈ ਹੈ। ਘੋੜੇ ਤੇ ਸਵਾਰ ਹੋਏ ਹਜ਼ੂਰ ਨੇ ਅੱਡੀ ਲਾਈ ਮੈਦਾਨੇ ਜੰਗ ਵਿੱਚ, ਸ਼ਸਤਰ ਸਜੇ ਹੋਏ ਕਲਗੀਧਰ ਪ੍ਰੀਤਮ ਸਾਹਮਣੇ ਆ ਕੇ ਸੈਦ ਖਾਨ ਦੇ ਖਲੋ ਗਏ। ਘੋੜੇ ਤੇ ਬੈਠਿਆਂ ਹਜ਼ੂਰ ਨੇ ਲਲਕਾਰ ਕੇ ਕਿਹਾ, ਓਏ ਸੈਦ ਖਾਨ ਇੱਧਰ ਵੇਖ, ਮੈਨੂੰ ਹੀ ਲੋਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ। ਇੰਨੀ ਗੱਲ ਕਹਿਣ ਦੀ ਦੇਰ ਸੀ, ਸੈਦ ਖਾਨ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਜਦੋਂ ਪਾਤਸ਼ਾਹ ਦੇ ਨੂਰਾਨੀ ਚਿਹਰੇ ਵੱਲ ਵੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨੂਰ ਵੇਖਦਿਆਂ ਸਾਰ ਬਸ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਇੱਕ ਭੈਣ ਦੀ ਅਰਦਾਸ ਹੈ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ ਮਹਾਰਾਜ, ਉਹਨੂੰ ਤੁਹਾਡੀ ਸ਼ਕਤੀ ਦਾ ਅਨੁਮਾਨ ਨਹੀਂ ਹੈ, ਮਹਾਰਾਜ ਚਰਨਾਂ 'ਚ ਰੱਖ ਲਿਓ। ਪਾਤਸ਼ਾਹ ਨੇ ਐਸੀ ਨਜ਼ਰ ਪਾਈ, ਨਜ਼ਰ ਮਿਲਦਿਆਂ ਸਾਰ ਸੈਦ ਖਾਨ ਨੂੰ ਬੰਨ੍ਹ ਕੇ ਰੱਖ ਲਿਆ। ਅੱਖਾਂ ਨਾਲ ਅੱਖਾਂ ਮਿਲੀਆਂ, ਸੈਦ ਖਾਨ ਦੀ ਤਾਕਤ ਨਹੀਂ ਸੀ ਕਿ ਤੀਰ ਕੱਢ ਸਕੇ, ਸੈਦ ਖਾਨ ਦੇ ਹੱਥਾਂ 'ਚ ਬਲ ਨਹੀਂ ਸੀ ਕਿ ਤਲਵਾਰ ਕੱਢ ਸਕੇ। ਪਾਤਸ਼ਾਹ ਕਲਗੀਆਂ ਵਾਲੇ ਨਾਲ ਨਜ਼ਰ ਮਿਲਣ ਦੀ ਦੇਰ, ਸੈਦ ਖਾਨ ਦੇ ਉਹ ਤੀਰ ਸੀਨੇ ਵਿੱਚ ਜਾ ਵੱਜਿਆ, ਜਿਹੜਾ ਤੀਰ ਕਿਸੇ ਬਹੁਤ ਭਾਗਾਂ ਵਾਲੇ ਦੇ ਕਈ ਜਨਮਾਂ ਦੀ ਭਗਤੀ ਤੋਂ ਬਾਅਦ ਵੱਜਦਾ ਹੈ। ਐਵੇਂ ਨਹੀਂ ਗੁਰੂ ਕਿਸੇ ਦੇ ਤੀਰ ਮਾਰਦਾ, ਉਹ ਤੀਰ ਕਿਸੇ ਭਾਗਾਂ ਵਾਲੇ ਦੇ ਵੱਜਦਾ ਹੈ। ਸਾਧ ਸੰਗਤ, ਕਲਗੀਆਂ ਵਾਲੇ ਨੇ ਨਜ਼ਰ ਮਿਲਾਉਂਦਿਆਂ ਉਹ ਤੀਰ ਛੱਡ ਦਿੱਤਾ। ਪੂਰਾ ਗੁਰ ਅਖਿਓ ਜਾਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਅੰਮ੍ਰਿਤ ਦ੍ਰਿਸ਼ਟ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਅਮਿਓ ਦ੍ਰਿਸ਼ਟ ਸ਼ੁਭ ਕਰੇ, ਹਰੇ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੇ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੇ ਖੋਵੇ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲ ਕਤੋਵੇ। ਅਮਿਓ ਦ੍ਰਿਸ਼ਟ, ਪਾਤਸ਼ਾਹ ਨੇ ਦ੍ਰਿਸ਼ਟੀ ਦਾ ਉਹ ਤੀਰ ਛੱਡਿਆ, ਨਜ਼ਰ ਮਿਲਣ ਦੀ ਦੇਰ ਸੀ, ਸੈਦ ਖਾਂ ਨੂੰ ਬੰਨ੍ਹ ਕੇ ਰੱਖ ਦਿੱਤਾ ਉਹ ਤੀਰ ਨਾਲ। ਜਿਹਦੇ ਉਹ ਤੀਰ ਵੱਜ ਜਾਏ ਨਾ, ਉਹ ਬੰਦਾ ਬੋਲ ਨਹੀਂ ਸਕਦਾ, ਫਿਰ ਗੁੰਗਾ, ਉਹਨੂੰ ਦੁਨੀਆ ਦੀਆਂ ਗੱਲਾਂ ਨਹੀਂ ਸੁਣਦੀਆਂ, ਫਿਰ ਉਸਤਤ ਨਿੰਦਿਆ ਖਤਮ, ਬਹਿਰਾ ਹੋ ਜਾਂਦਾ ਕੰਨਾਂ, ਉਹ ਭੱਜ ਕੇ ਕਿਸੇ ਪਾਸੇ ਨਹੀਂ ਜਾ ਸਕਦਾ, ਪੈਰਾਂ ਤੋਂ ਪਿੰਗਲਾ ਹੋ ਜਾਂਦਾ। ਅੱਜ ਪਾਤਸ਼ਾਹ ਨੇ ਉਹ ਤੀਰ ਮਾਰਿਆ। ਉਹ ਤੀਰ ਪਤਾ ਕਿਹੜਾ ਹੈ? ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਕਿ ਕਬੀਰ ਸਤਿਗੁਰ ਸੂਰਮੇ ਵਾਇਆ ਵਾਣ ਜੋ ਏਕ, ਲਾਗਤ ਹੀ ਪੋਏ ਗਿਰ ਪਰਿਆ ਪਰਾ ਕਰੇ ਜੇ ਸ਼ੇਕ। ਜਦੋਂ ਤੀਰ ਵੱਜਿਆ ਨਾ ਨਜ਼ਰ ਦਾ, ਐਸੀ ਨਜ਼ਰ ਅਨਾਇਤ ਪਾਤਸ਼ਾਹ ਨੇ ਦ੍ਰਿਸ਼ਟੀ ਦਾ ਤੀਰ ਚਲਾਇਆ। ਵਿੰਦਿਆਂ ਸਾਰ ਸੈਦ ਖਾਂ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਫਿਰ ਕੀ ਹੋਇਆ? ਕਹਿੰਦੇ ਕਬੀਰ ਗੁੰਗਾ ਹੁਆ ਵਰਾ ਵੈਰਾ ਹੁਆ ਕਾਨ, ਪਾਵੋਂ ਤੇ ਪਿੰਗਲ ਵਇਆ ਮਾਰਿਆ ਸਤਿਗੁਰ ਬਾਣ। ਗੁਰੂ ਨੇ ਐਸਾ ਬਾਣ ਤੀਰ ਮਾਰਿਆ। ਉਹੀ ਉਹ ਬੰਦਾ ਜਿਹੜਾ ਕਹਿੰਦਾ ਸੀ ਨਾ ਜਿਉਂਦਾ ਜਾਂ ਮੁਰਦਾ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੂੰ ਪਕੜ ਕੇ ਲੈ ਕੇ ਜਾਵਾਂਗਾ, ਘੋੜੇ ਤੋਂ ਉਤਰਿਆ, ਸਿੱਧਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਹੱਥ ਜੋੜ ਕੇ ਤੁਰ ਪਿਆ। ਪਾਤਸ਼ਾਹ ਦਾ ਰਕਾਬ ਘੋੜੇ ਦੇ ਰਕਾਬ ਵਿੱਚ ਹਜ਼ੂਰ ਨੇ ਪੈਰ ਧਰਿਆ ਹੋਇਆ ਸੀ। ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਘੋੜੇ ਦੀ ਰਕਾਬ ਵਿੱਚ ਧਰੇ ਹੋਏ ਸੱਜੇ ਪੈਰ ਉੱਤੇ ਸੈਦ ਖਾਂ ਨੇ ਮੱਥਾ ਰੱਖ ਦਿੱਤਾ, ਅੱਖਾਂ ਰਾਗ ਨਾਲ ਭਰੀਆਂ ਰੋ ਪਿਆ। ਪਾਤਸ਼ਾਹ ਦਾ ਨੂਰੀ ਚਿਹਰਾ ਵੇਖ ਕੇ ਉਹਨੂੰ ਅਨੰਤ ਸੂਰਜਾਂ ਜਿੰਨਾ ਪ੍ਰਕਾਸ਼ ਹੋ ਗਿਆ। ਉਹਨੂੰ ਐਂ ਲੱਗਾ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ ਗੁਰੂ ਗੋਬਿੰਦ ਸਿੰਘ। ਬਸ ਚਰਨਾਂ ਉੱਤੇ ਸਿਰ ਧਰਿਆ, ਰਾਗ ਨਾਲ ਰੋ ਪਿਆ। ਹਜ਼ੂਰ ਨੇ ਮਿਹਰ ਦਾ ਹੱਥ ਰੱਖ ਕੇ ਮੋਢੇ ਤੇ ਹੱਥ ਕੰਧ ਤੇ ਧਰਦਿਆਂ ਕਿਹਾ, ਸੈਦ ਖਾਂ ਤੂੰ ਤੇ ਕਹਿੰਦਾ ਸਾਂ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਪਕੜ ਕੇ ਲੈ ਕੇ ਜਾਣਾ ਹੈ, ਬਸ ਸਾਧ ਸੰਗਤ, ਉੱਚੀ ਆਵਾਜ਼ ਵਿੱਚ ਸੈਦ ਖਾਂ ਬੋਲਿਆ, ਉੱਚੀ ਆਵਾਜ਼ ਵਿੱਚ, ਭਖਦੇ ਮੈਦਾਨ ਵਿੱਚ ਉੱਚੀ ਆਵਾਜ਼ ਵਿੱਚ ਸੈਦ ਖਾਂ ਬੋਲਿਆ, ਕਹਿੰਦਾ ਇਹ ਤਰਕਾਨਾ ਫੌਜ, ਪੂਰੇ ਤੁਰਕਾਨਾ ਫੌਜ ਨੂੰ, ਓਏ ਤੁਰਕਾਨਾ ਫੌਜ ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਸੈਦ ਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਗੁਲਾਮ ਬਣਾ ਲਿਆ। ਸਾਧ ਸੰਗਤ, ਸਾਰੀ ਉਮਰ ਸੈਦ ਖਾਂ ਕਲਗੀਆਂ ਵਾਲੇ ਦਾ ਗੁਲਾਮ ਰਿਹਾ। ਦੇ ਕੰਨ ਸੁਣੋ ਅਰਦਾਸ ਜੀਓ, ਕਿਸੇ ਨੂੰ ਗੁਰੂ ਨਾਲ ਜੁੜਨਾ ਆ ਜਾਏ ਉਸੇ ਵਕਤ ਸੁਣਦੇ ਨੇ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੇ। ਜਿਹੜੀ ਅਰਦਾਸ ਭੈਣ ਨਸੀਰਾ ਨੇ ਸਢੌਰੇ ਬਹਿ ਕੇ ਕੀਤੀ, ਕਲਗੀਆਂ ਵਾਲੇ ਨੇ ਉਸੇ ਵਕਤ ਸੁਣ ਲਈ। ਭੈਣ ਦੀ ਅਰਦਾਸ ਨੇ ਭਰਾ ਨੂੰ ਜੀਵਨ ਮੁਕਤੀ ਦੇ ਦਿੱਤੀ।